ਕਲਗੀਧਰ ਪਾਤਸ਼ਾਹ ਕੁਝ ਸਿੰਘਾਂ ਦੇ ਨਾਲ ਟਹਿਲਦੇ ਹੋਏ ਜਾ ਰਹੇ ਸਨ ਤੇ ਹੱਥ ਦੇ ਵਿੱਚ ਇੱਕ ਪੱਥਰ ਫੜਿਆ ਹੋਇਆ ਸੀ, ਉਸ ਨੂੰ ਉਛਾਲਦੇ ਸਨ ਇੱਕ ਹੱਥ ਤੋਂ ਦੂਜੇ ਹੱਥ ਵਿੱਚ, ਤੇ ਉਹ ਪੱਥਰ ਉਛਲ ਕੇ ਗੋਦਾਵਰੀ ਦੇ ਪਾਣੀ ਵਿੱਚ ਗਿਰ ਗਿਆ। ਪਰ ਜਦੋਂ ਭਾਈ ਨੰਦ ਲਾਲ ਜੀ ਨੂੰ ਪੁੱਛਣਾ ਕੀਤਾ ਕਿ ਭਾਈ ਨੰਦ ਲਾਲ ਜੀ, ਤੁਸੀਂ ਦੱਸੋ ਕਿ ਪਾਣੀ ਦੇ ਵਿੱਚ ਇਹ ਪੱਥਰ ਡੁੱਬ ਕਿਉਂ ਗਿਆ? ਭਾਈ ਨੰਦ ਲਾਲ ਜੀ ਨੇ ਬੜਾ ਸੁੰਦਰ ਜਵਾਬ ਦਿੱਤਾ। ਉਹ ਕਹਿਣ ਲੱਗੇ, ਸਤਿਗੁਰ ਜੀ, ਮੈਂ ਇਹ ਤੇ ਨਹੀਂ ਜਾਣਦਾ ਕਿ ਪੱਥਰ ਪਾਣੀ ਦੇ ਵਿੱਚ ਡੁੱਬ ਕਿਉਂ ਗਿਆ, ਇਹ ਭਾਰਾ ਸੀ ਤਾਂ ਡੁੱਬ ਗਿਆ ਜਾਂ ਪੱਥਰ ਦਾ ਸੁਭਾਅ ਹੈ ਤਾਂ ਡੁੱਬ ਗਿਆ। ਮੈਂ ਤੇ ਇੰਨਾ ਕੁ ਕੁਝ ਜਾਣਦਾ ਹਾਂ, ਜਿਸ ਨੇ ਵੀ ਤੁਹਾਡਾ ਹੱਥ ਛੱਡ ਦਿੱਤਾ, ਜਿਹੜਾ ਤੁਹਾਡੇ ਹੱਥੋਂ ਛੁੱਟ ਗਿਆ, ਉਹ ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬਿਆ।